ਹੈਲੋ, ਮੈਂ ਡਾ. 13 Kaur ਅੱਜ ਤੁਹਾਨੂੰ ਸ਼ਨੀ ਦੋਸ਼ ਤੋਂ ਰਾਹਤ ਦੇਣ ਵਾਲੇ ਦੋ ਇੰਨੇ ਯੂਨੀਕ ਉਪਾਅ ਦੱਸਣ ਜਾ ਰਹੀ ਹਾਂ ਜੋ ਲੋਕਾਚਾਰ ਤੇ ਵੈਦਿਕ ਗ੍ਰੰਥਾਂ 'ਚ ਦਰਜ ਨੇ। ਸ਼ਨੀ ਗ੍ਰਹਿ ਅਸਲ 'ਚ ਕਰਮ ਫਲ ਦਾਤਾ ਮੰਨਿਆ ਜਾਂਦਾ ਹੈ। ਇਹ ਮਨੁੱਖ ਦੇ ਪਿਛਲੇ ਕਰਮਾਂ ਅਨੁਸਾਰ ਸੁੱਖ ਦੁੱਖ ਦਿੰਦਾ। ਜਦੋਂ ਸ਼ਨੀ ਦੋਸ਼ ਜਾਂ ਸ਼ਨੀ ਦੀ ਸਾਢੇ ਸਾਤੀ ਜਾਂ ਢਈਆ ਦਾ ਪ੍ਰਭਾਵ ਹੁੰਦਾ ਹੈ ਤਾਂ ਜੀਵਨ ਦੇ ਵਿੱਚ ਰੁਕਾਵਟਾਂ, ਆਰਥਿਕ ਸੰਕਟ ਤੇ ਮਨੋਵਿਗਿਆਨਕ ਦਬਾਅ ਵੱਧ ਸਕਦਾ ਹੈ। ਸਾਰੇ ਹੀ ਜਾਣਦੇ ਹਾਂ, ਹਰੇਕ ਵਿਅਕਤੀ ਦੇ ਜੀਵਨ 'ਚ ਸ਼ਨੀ ਦੀ ਸਾਢੇ ਸਾਤੀ ਆਉਣੀ ਹੀ ਹੁੰਦੀ ਹੈ। ਇਹ ਉਪਾਅ ਸਧਾਰਨ ਲੋਕਾਚਾਰ ਅਨੁਸਾਰ ਹਨ ਤੇ ਇਹਨਾਂ ਨੂੰ ਕੋਈ ਵੀ ਵਿਅਕਤੀ ਕਰ ਸਕਦਾ ਹੈ। ਡਾ. 13 Kaur ਲਿਆਉਂਦੀ ਉਹ ਉਪਾਅ ਆ ਜਿਹੜੇ ਸਰਬ ਸਾਂਝੇ ਉਪਾਅ ਨੇ, ਅਸੀਂ ਆਰਾਮ ਨਾਲ ਕਰ ਸਕਦੇ ਹਾਂ। ਇਹਦੇ ਵਿੱਚ ਨਾ ਤਾਂ ਕੋਈ ਹਾਨੀਕਾਰਕ ਤੱਤ ਹੈ ਤੇ ਨਾ ਹੀ ਕੋਈ ਮਨਾਹੀ ਹੈ। ਪਰ ਯਾਦ ਰੱਖੋ, ਜਦੋਂ ਵੀ ਤੁਸੀਂ ਉਪਾਅ ਕਰਨਾ ਹੈ, ਸ਼ਰਧਾ ਨਾਲ ਕਰਨੇ ਆ ਤੇ ਇਹ ਕਰਮਾਂ ਦੇ ਫਲ ਨੂੰ ਹੌਲਾ ਕਰ ਦਿੰਦੇ ਆ ਤੇ ਕਰਮਾਂ ਨੂੰ ਰੱਦ ਨਹੀਂ ਕਰਦੇ। ਭੁੱਲ ਜਾਓ, ਕਰਮ ਦੇਖੋ ਭੁਗਤਣਾ ਹੀ ਪੈਣੇ ਆ। ਅਸੀਂ ਭੁਗਤ ਭੋਗੀ ਹਾਂ, ਜੋ ਕੀਤਾ ਹੈ ਉਸ ਨੂੰ ਅਸੀਂ ਕੱਟ ਨਹੀਂ ਸਕਦੇ। ਹਾਂ, ਸੂਲ ਦਾ ਕੰਡਾ ਬਣਾਉਣਾ ਹੈ, ਇਸ ਕਰਕੇ ਇਹ ਉਪਾਅ ਬਣੇ ਹੋਏ ਆ, ਜ਼ਿਆਦਾ ਮਾਰ ਨਾ ਕਰਨ। ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹੋ, ਕਿਉਂਕਿ ਦੂਜਾ ਉਪਾਅ ਤਾਂ ਤੁਹਾਨੂੰ ਬਿਲਕੁਲ ਹੈਰਾਨ ਕਰ ਦੇਵੇਗਾ। ਜਿਹੜੇ ਦੋ ਉਪਾਅ ਮੈਂ ਦੇਣ ਜਾ ਰਹੀ ਹਾਂ, ਕਰ ਲਵੋ 11 ਸ਼ਨੀਵਾਰ, ਸ਼ਨੀ ਦੋਸ਼ ਸਮਾਪਤ। ਹਰ ਸ਼ਨੀਵਾਰ ਤੁਸੀਂ ਕੀ ਕਰਨਾ, ਸਵੇਰੇ 11 ਸਾਬਤ ਮਾਂਹ ਦੀਆਂ ਗੋਲੀਆਂ ਬਣਾ ਲੈਣੀਆਂ ਤੇ ਕਾਲੇ ਕਾਵਾਂ ਨੂੰ ਪਾ ਦੇਣੀਆਂ। ਸਾਬਤ ਮਾਂਹ ਦੀਆਂ ਗੋਲੀਆਂ ਕਿੱਦਾਂ ਬਣਾਉਣੀਆਂ? ਸਾਬਤ ਮਾਂਹ ਲੈ ਲੈਣੇ ਆ, ਬਿਨਾਂ ਨਮਕ ਬਿਨਾਂ ਕੁਛ ਮਸਾਲੇ ਪਾਇਆ ਉਹਨਾਂ ਨੂੰ ਕੁੱਕਰ 'ਚ ਸੀਟੀ ਲਵਾ ਦਿਓ ਜਾਂ ਚੁੱਲ੍ਹੇ 'ਤੇ ਉਬਾਲ ਲਓ। ਜਦੋਂ ਠੰਡੇ ਹੋ ਜਾਣੇ ਆ, ਮੈਸ਼ ਕਰ ਲਓ ਤੇ ਉਹਨਾਂ ਦੀਆਂ 11 ਗੋਲੀਆਂ ਬਣਾ ਲਓ, ਕਾਵਾਂ ਨੂੰ ਪਾ ਦਿਓ ਜਦੋਂ ਠੰਡੀਆਂ ਹੋ ਜਾਣ। ਲੋਕਾਚਾਰ ਅਨੁਸਾਰ ਕਾਂ ਸ਼ਨੀ ਦਾ ਪ੍ਰਤੀਕ ਹੈ ਤੇ ਜਦੋਂ ਤੁਸੀਂ ਕਾਂ ਨੂੰ ਇਹ ਭੋਜਨ ਦਿੰਦੇ ਹੋ, ਸਤਿਕਾਰ ਨਾਲ ਦੇ ਰਹੇ ਹੋ, ਤਾਂ ਸ਼ਨੀ ਦਾ ਕ੍ਰੋਧ ਸ਼ਾਂਤ ਹੋ ਜਾਂਦਾ ਤੇ ਕਰਮਾਂ ਦੇ ਰਾਹ 'ਚ ਬਣੀਆਂ ਰੁਕਾਵਟਾਂ ਹੌਲੀ-ਹੌਲੀ ਦੂਰ ਹੋਣ ਲੱਗਦੀਆਂ ਹਨ। ਤੁਸੀਂ ਇਹ ਉਪਾਅ ਘੱਟੋ ਘੱਟ 11 ਲਗਾਤਾਰ ਸ਼ਨੀਵਾਰ ਕਰਨੇ ਆ। ਜੇ ਹਾਲਾਤ ਜ਼ਿਆਦਾ ਬਦਤਰ ਨੇ, ਔਖੀ ਸਥਿਤੀ ਹੈ, ਤਾਂ ਆਰਾਮ ਨਾਲ ਗੰਭੀਰ ਹਾਲਤ 'ਚ 21 ਸ਼ਨੀਵਾਰ ਤੱਕ ਤੁਸੀਂ ਇਹਨਾਂ ਨੂੰ ਕੰਟੀਨਿਊ ਕਰ ਸਕਦੇ ਹੋ ਵਿਦਆਊਟ ਐਨੀ ਬ੍ਰੇਕ। ਮੈਨੂੰ ਕਮੈਂਟ ਕਰਕੇ ਦੱਸਣਾ ਕਿ ਕੀ ਤੁਸੀਂ ਇਹ ਉਪਾਅ ਪਹਿਲਾਂ ਪਹਿਲਾਂ ਕਦੀ ਕਿਸੇ ਨੇ ਤੁਹਾਨੂੰ ਦੱਸਿਆ ਜਾਂ ਤੁਸੀਂ ਸੁਣਿਆ। ਚਲੋ ਫਿਰ ਹੁਣ ਬਸ 8 ਪਕੌੜੇ, ਫਿਰ ਦੇਖੋ ਅਸਰ। ਮੇਰਾ ਜਿਹੜਾ ਦੂਜਾ ਉਪਾਅ ਉਹ ਬਿਲਕੁਲ ਰੇਅਰੈਸਟ। ਜੀ ਹਾਂ, ਹਰ ਸ਼ਨੀਵਾਰ ਤੁਸੀਂ ਕੀ ਕਰਨਾ ਹੈ, ਸਵੇਰੇ 8 ਪਕੌੜੇ ਤਲ ਲੈਣੇ ਆ, ਤਿਆਰ ਕਰ ਲੈਣੇ ਆ। ਇਹ ਪਕੌੜੇ ਰਾਈ ਦੇ ਤੇਲ 'ਚ ਤਲੋਗੇ, ਪਰ ਧਿਆਨ ਰੱਖਣਾ ਹੈ, ਸਿਰਫ ਇਹਨਾਂ ਨੂੰ ਤਲਣਾ ਹੀ ਕਾਫੀ ਨਹੀਂ ਹੈ। ਤਲਣ ਤੋਂ ਬਾਅਦ ਜਦੋਂ ਇਹਨਾਂ ਨੂੰ ਤੁਸੀਂ ਤੇਲ ਚੋਂ ਕੱਢ ਲਓਗੇ, ਉਹਨਾਂ ਦੇ ਉੱਤੇ ਫਿਰ ਕੁਝ ਬੂੰਦਾਂ ਰਾਈ ਦੇ ਤੇਲ ਦੀਆਂ ਵੱਖਰੀਆਂ ਛੜਕਾਉਣੀਆਂ ਆ, ਜਾਂ ਫਿਰ ਹੌਲੀ ਹੌਲੀ ਕੱਲਾ ਕੱਲਾ ਠੰਡਾ ਪਕੌੜਾ ਚੱਕੋ, ਉਹਨੂੰ ਤੇਲ 'ਚ ਡਿਪ ਕਰੋ ਤੇ ਲਪੇਟਾ ਜਿਹਾ ਚਾੜ੍ਹ ਕੇ ਤੇਲ ਦਾ ਸਾਈਡ ਤੇ ਰੱਖ ਲਓ। ਇਹ ਤੁਸੀਂ ਕਾਵਾਂ ਨੂੰ ਪਾਉਣੇ ਆ। ਇਸ ਦੇ ਨਾਲ ਇਹ ਸ਼ਰਤ ਪੂਰੀ ਹੋ ਜਾਂਦੀ ਹੈ ਕਿ ਪਕੌੜੇ ਤੇਲ ਦੇ ਵਿੱਚ ਭਿੱਜੇ ਹੋਏ ਨੇ। ਇਸ ਤਰ੍ਹਾਂ ਇਹ ਉਪਾਅ ਪੂਰੀ ਤਰ੍ਹਾਂ ਪ੍ਰਭਾਵਸ਼ਾਲੀ ਬਣ ਜਾਏਗਾ। ਫਿਰ ਇਹ 8 ਪਕੌੜੇ ਤੁਸੀਂ ਕਾਲੇ ਕਾਵਾਂ ਨੂੰ ਪਾ ਦੇਣੇ ਆ, ਖਵਾ ਦਿਓ ਉਹਨਾਂ ਨੂੰ ਸਤਿਕਾਰ ਨਾਲ। ਮਨ 'ਚ ਸੰਕਲਪ ਕਰ ਲਓ ਜਿਸ ਕਰਕੇ ਤੁਸੀਂ ਉਹਨਾਂ ਨੂੰ ਖਿਲਾ ਰਹੇ ਹੋ। ਵੈਦਿਕ ਗ੍ਰੰਥਾਂ ਅਨੁਸਾਰ ਕਾਂ ਕਿਉਂਕਿ ਸ਼ਨੀ ਦਾ ਪ੍ਰਤੀਕ ਹੈ ਤੇ ਜਦੋਂ ਤੁਸੀਂ ਕਾਂ ਨੂੰ ਇਹ ਭੋਜਨ ਦਿੰਦੇ ਹੋ ਨਾ, ਤਾਂ ਸ਼ਨੀ ਦਾ ਕ੍ਰੋਧ ਸ਼ਾਂਤ ਹੁੰਦਾ, ਮੈਂ ਪਹਿਲਾਂ ਵੀ ਦੱਸ ਚੁੱਕੀ ਹਾਂ, ਤੇ ਕਰਮਾਂ ਦੇ ਰਾਹ 'ਚ ਬਣੀਆਂ ਰੁਕਾਵਟਾਂ ਹੌਲੀ ਹੌਲੀ ਦੂਰ ਹੋ ਜਾਣਗੀਆਂ। ਬਹੁਤ ਫਾਇਦੇਮੰਦ ਹੈ ਇਹ ਉਪਾਅ ਵੀ। ਤੁਸੀਂ ਘੱਟੋ ਘੱਟ 11 ਲਗਾਤਾਰ ਸ਼ਨੀਵਾਰ ਕਰਨ ਦੀ ਤੁਹਾਨੂੰ ਸਿਫਾਰਿਸ਼ ਕੀਤੀ ਗਈ ਆ। ਜੇ ਗੰਭੀਰ ਹਾਲਤ ਹੈ, ਮੰਨ ਲਓ ਹਾਲਾਤ ਆਪੇ ਤੋਂ ਬਾਹਰ ਹੋਏ ਪਏ ਆ, ਕੋਈ ਗੱਲਾਂ ਕੰਟਰੋਲ 'ਚ ਨਹੀਂ ਆ ਰਹੀਆਂ, ਤੁਸੀਂ ਬੇਬਸ ਤੇ ਲਾਚਾਰ ਖੜ੍ਹੇ ਦੇਖ ਰਹੇ ਹੋ ਲਾਈਫ 'ਚ, ਅਸਮਰੱਥ ਹੋ ਚੁੱਕੇ ਹੋ, ਬੇਬਸ ਹੋ ਗਏ ਹੋ, ਤਾਂ 21 ਸ਼ਨੀਵਾਰ ਤੱਕ ਤੁਸੀਂ ਇਹਨੂੰ ਕੰਟੀਨਿਊ ਕਰ ਲਓ। ਕਮੈਂਟ ਕਰਕੇ ਮੈਨੂੰ ਦੱਸੋ ਕਿ ਕੀ ਤੁਸੀਂ ਇਹ ਅਨੋਖਾ ਉਪਾਅ ਪਹਿਲਾਂ ਕਦੇ ਸੁਣਿਆ ਸੀ? ਮੈਂ ਦੋਨੋਂ ਉਪਾਅ ਦੱਸੇ ਆ, ਸ਼ਨੀ ਦੋਸ਼ ਤੋਂ ਰਾਹਤ ਦੇਣ ਵਾਲੇ ਹੈਗੇ ਆ। ਪੈਸੇ ਬਰਬਾਦ ਨਾ ਕਰੋ। ਇਹ ਲੋਕਾਚਾਰੀ ਉਪਾਅ ਬੜੇ ਚੀਪ ਐਂਡ ਬੈਸਟ ਹੁੰਦੇ ਆ ਔਰ ਅਸਰਕਾਰਕ ਬਹੁਤ ਹੈ, ਕਾਰਗਰ ਬਹੁਤ ਹੈ। ਵੈਦਿਕ ਲੋਕਾਚਾਰ ਅਨੁਸਾਰ ਇਹ ਬਹੁਤ ਹੀ ਪ੍ਰਭਾਵਸ਼ਾਲੀ ਮੰਨੇ ਨੇ ਔਰ ਸਦੀਆਂ ਪੁਰਾਣੇ ਨੇ। ਸੋ ਦੋਵੇਂ ਉਪਾਅ ਇੱਕੋ ਦਿਨ ਕਰਨਾ ਵੀ ਜਾਇਜ਼ ਹੈ। ਬਹੁਤ ਸਾਰੇ ਦਰਸ਼ਕਾਂ ਦਾ ਸਵਾਲ ਆ ਸਕਦਾ, ਕਿਉਂਕਿ ਬਣਿਆ ਹੈ ਕਿ ਕੋਈ ਦੋ ਉਪਾਅ ਇੱਕ ਦਿਨ ਨਹੀਂ ਕਰਨੇ, ਪਰ ਇਹ ਲੋਕਾਚਾਰੀ ਉਪਾਅ ਦੋਨੋਂ ਇੱਕ ਦਿਨ ਤੁਸੀਂ ਕਰ ਸਕਦੇ ਹੋ, ਜਾਇਜ਼ ਹੈ। ਸਿਰਫ ਥੋੜ੍ਹਾ ਜਿਹਾ ਟਾਈਮ ਦਾ ਫਰਕ ਪਾ ਲਓ, ਹੈ ਨਾ, ਥੋੜ੍ਹਾ ਟਾਈਮ ਦਾ ਫਰਕ ਪਾ ਲਿਓ, ਗੈਪ ਪਾ ਲਿਓ। ਵੀਡੀਓ ਚੰਗੀ ਲੱਗੀ ਤਾਂ ਹਾਈਪ ਦਾ ਆਪਸ਼ਨ ਪ੍ਰੈਸ ਕਰ ਦਿਓ, ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਡਾ. 13 Kaur ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਸ਼ਨੀ ਦੋਸ਼ ਮੁਕਤ ਉਪਾਅ ਦੱਸ ਰਹੀ ਹੈ, 11 ਸ਼ਨੀਵਾਰ ਤੁਸੀਂ ਕਰਨਾ ਆ, ਨਹੀਂ ਤਾਂ ਇੱਕ ਹੀ ਕਰ ਲੈਣੇ। 8 ਪਕੌੜੇ ਨੇ, 11 ਸਾਬਤ ਮਾਂਹ ਦੀਆਂ ਗੋਲੀਆਂ। ਤੇ ਜੇ ਸ਼ਨੀ ਦੋਸ਼ ਜਿਸ ਦਾ ਬਹੁਤ ਡਰ ਲੋਕ ਮਨਾਂ 'ਚ ਬੈਠਾ ਹੁੰਦਾ, ਉਹ ਦੂਰ ਹੋ ਜਾਂਦਾ, ਉਸ ਤੋਂ ਤੁਸੀਂ ਮੁਕਤ ਹੋ ਜਾਂਦੇ ਆ। ਹੋਰ ਫਿਰ ਚਾਹੀਦਾ ਹੀ ਕੀ ਆ। ਮਿਲਾਂਗੇ ਕੱਲ੍ਹ ਇੱਕ ਨਵੀਂ ਵੀਡੀਓ ਨਾਲ। ਕਰੋ ਇਹ ਉਪਾਅ, ਸਾਰੇ ਕਰ ਸਕਦੇ ਨੇ। Till then, bye bye.